ਜੀ, ਮੈਂ ਤੁਹਾਡਾ ਆਪਣੀ ਕਿਰਪਾਲ ਸਿੰਘ ਜੀ ਸਟਾਰ ਟੀਵੀ ਤੋਂ। ਅੱਜ ਪੰਚਾਇਤ ਵੱਲੋਂ ਕਾਫੀ ਉਪਰਾਲੇ ਦੇ ਸੰਬੰਧ ਦੇ ਵਿੱਚ ਅੱਜ ਅ, ਟੀਮ ਆਈ ਹੈ, ਜਿਹੜੇ ਕਿ ਆਧਾਰ ਅ, ਕਾਰਡ ਦੇ ਨਾਲ ਜਿਹੜੇ ਲਿੰਕ ਵੀ ਕਰ ਰਹੇ ਨੇ ਔਰ ਕਾਫੀ ਜਿਹੜੇ ਕਾਰਡ ਹੈ ਜਿਹੜੇ ਸਰਕਾਰ ਵੱਲੋਂ ਹਦਾਇਤ ਦਿੱਤੀ ਗਈ ਹੈ, ਉਹ ਵੀ ਤਿਆਰ ਕਰ ਰਹੇ ਨੇ। ਸਾਡੇ ਵਿੱਚ ਸਰਪੰਚ ਸਾਹਿਬ ਮੌਜੂਦ ਹੈ। ਅ, ਕੀ ਸਰਪੰਚ ਸਾਹਿਬ, ਕੀ ਚੱਲ ਰਿਹਾ ਜੀ ਪੰਚਾਇਤ ਵੱਲੋਂ ਜੀ?
ਇਸ ਤਰ੍ਹਾਂ ਹੈ ਜੀ, ਕਿਉਂਕਿ ਆ ਜਿਹੜੀ ਸਕੀਮਾਂ ਨੇ ਸਰਕਾਰ ਦੀਆਂ, ਹੁਣ ਸਰਕਾਰ ਨੇ ਦੇਣੀਆਂ ਹੁੰਦੀਆਂ, ਜਾਂ ਤਾਂ ਲੋਕਾਂ ਨੂੰ ਪਤਾ ਨਹੀਂ ਹੁੰਦਾ ਸਕੀਮਾਂ ਦਾ, ਤਾਂ ਜਾਂ ਜੇ ਪਤਾ ਹੁੰਦਾ ਤਾਂ ਉਹ ਆਉਣ ਜਾਣ ਦੀ ਘੋਲ ਕਰਦੇ ਆ ਸੇਵਾ ਕੇਂਦਰਾਂ ਤੇ ਜਾਂ ਹੋਰ ਪਾਸੇ।
ਜੀ। ਹੂੰ। ਜੀ। ਹੂੰ।
ਸੋ ਅਸੀਂ ਵੱਖ-ਵੱਖ ਸਮੇਂ ਤੇ ਹਰ ਕਿਸਮ ਦੇ ਇੱਥੇ ਕੈਂਪ ਲਾਉਂਦੇ ਰਹਿੰਦੇ ਹਾਂ।
ਜੀ।
ਅੱਜ ਵੀ ਸਾਡੀ ਜਿਹੜੀ ਦਿਨੇਸ਼ ਚੱਢਾ ਐਮਐਲਏ ਦੀ ਟੀਮ ਹੈ, ਉਹ ਉਹ ਆਏ ਹੋਏ ਆ ਇੱਥੇ।
ਜੀ।
ਵੱਖ-ਵੱਖ ਕਿਸਮ ਦੇ ਜਿਵੇਂ ਆਭਾ ਕਾਰਡ ਹੈ, ਈ ਸ਼ਰਮ ਕਾਰਡ ਨੇ, ਔਰ ਉਸ ਤੋਂ ਬਿਨਾਂ ਬੁਢਾਪਾ ਪੈਨਸ਼ਨ ਹੈ, ਆਸ਼ਰਿਤ ਪੈਨਸ਼ਨ ਹੈ, ਖੇਤੀਬਾੜੀ ਦੀ ਜਿਹੜੀ ਪੈਨਸ਼ਨ ਯੋਜਨਾ ਹੈ, ਜਾਂ ਲੇਬਰ ਕੰਸਟਰਕਸ਼ਨ ਬੋਰਡ ਦੇ ਜਿਹੜੇ ਕਾਰਡ ਬਣਦੇ ਨੇ, ਔਰ ਜਾਂ ਮਨਰੇਗਾ ਸ਼ੈੱਡ ਵਗੈਰਾ, ਹੋਰ ਜਿਹੜੇ ਪੀਐਮ ਆਵਾਸ ਯੋਜਨਾ ਹੈ, ਜਾਂ ਦੂਜੀ ਜਿਹੜੀ ਹੈ ਪੀਐਮ ਵਿਸ਼ਵਕਰਮਾ ਯੋਜਨਾ ਹੈ, ਇਹ ਵੱਖ-ਵੱਖ ਜਿਹੜੀਆਂ ਯੋਜਨਾਵਾਂ ਦੇ ਤਹਿਤ ਆ, ਜਿਵੇਂ ਕਿ ਤੁਸੀਂ ਪੋਸਟਰ ਦੇਖ ਰਹੇ ਹੋ, ਤਾਂ ਉਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਇੱਥੇ ਕਾਰਡ ਲਾ ਆਪਾਂ ਰਜਿਸਟਰ ਕਰਾਉਂਦੇ ਹਾਂ ਇੱਥੇ, ਤਾਂ ਕਿ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਹੋਵੇ ਔਰ ਉਹਨਾਂ ਨੂੰ ਦੂਰ ਦੁਰਾਡੇ ਜਾ ਕੇ ਜਿਹੜਾ ਖੱਜਲ ਖੁਆਰ ਨਾ ਹੋਣਾ ਪਵੇ।
ਹੂੰ। ਹੂੰ। ਜੀ। ਜੀ। ਜੀ।
ਇਸ ਲਈ ਅਸੀਂ ਵੱਖ-ਵੱਖ ਸਕੀਮਾਂ ਤੋਂ ਲੋਕਾਂ ਨੂੰ ਜਾਣੂ ਕਰਵਾਉਂਦੇ ਹਾਂ ਔਰ ਸਾਨੂੰ ਕਰਵਾਉਣਾ ਵੀ ਚਾਹੀਦਾ।
ਜੀ, ਤੇ ਸਰਪੰਚ ਸਾਹਿਬ, ਜਿਵੇਂ ਕਿ ਤੁਸੀਂ ਪੰਚਾਇਤ ਬਣੀ ਹੈ ਨਵੀਂ, ਉਹ ਤੋਂ ਇਲਾਵਾ ਕੀ ਕੀ ਉਪਰਾਲੇ ਜਿਹੜੇ ਤੁਹਾਡੇ ਵੱਲੋਂ ਅੱਗੇ ਕੀ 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 ਸੋਚਿਆ ਹੋਇਆ ਤੁਸੀਂ ਜਿਹੜੇ ਅ, ਪਿੰਡ ਵਾਲੇ ਨੂੰ ਸਹੂਲਤ ਦੇਣ ਵਾਸਤੇ?
ਦੇਖੋ, ਅਸੀਂ ਜਿਹੜੇ ਵੱਖੋ ਵੱਖ ਮਤੇ ਪਾਏ ਆ, ਜਿਨ੍ਹਾਂ ਦੇ 'ਚ ਸਭ ਤੋਂ ਵੱਡੀ ਗੱਲ ਹੈ ਕਿ ਪੀਣ ਵਾਲੇ ਪਾਣੀ ਦਾ ਅਸੀਂ ਸ਼ੁਰੂ ਕੀਤਾ, ਉਹ ਅਜੇ ਸਾਡਾ ਅੰਡਰ ਪ੍ਰੋਸੈਸ ਹੈ। ਗੰਦੇ ਪਾਣੀ ਦਾ ਨਿਕਾਸੀ ਦਾ ਉਹ ਵੀ ਅੰਡਰ ਪ੍ਰੋਸੈਸ ਹੈ। ਉਸ ਤੋਂ ਬਿਨਾਂ ਅਸੀਂ ਜਿਹੜਾ ਕਮਿਊਨਿਟੀ ਹਾਲ ਬਾਰੇ ਵੀ ਅੰਡਰ ਪ੍ਰੋਸੈਸ ਹੈ ਸਾਡਾ, ਔਰ ਵੱਖ-ਵੱਖ ਜਿਹੜੀਆਂ ਕੱਚੀਆਂ ਸੜਕਾਂ ਨੇ ਜਾਂ ਜਿਹੜੀਆਂ ਪੁਰਾਣੀਆਂ ਸੜਕਾਂ ਨੇ, ਉਹਨਾਂ ਦੇ ਬਾਰੇ ਵਿੱਚ ਅਸੀਂ ਜਿਹੜੇ ਮਤੇ ਪਾ ਕੇ ਜਿਹੜੇ ਆ ਉਹ ਆਪਾਂ ਕਰਾਂਗੇ। ਔਰ ਨਸ਼ਿਆਂ ਦੇ ਬਾਰੇ 'ਚ ਵੀ ਅਸੀਂ ਜਿਹੜੀ ਮਤੇ ਪਾ ਚੁੱਕੇ ਹਾਂ ਕਿ ਜਿਹੜੇ ਨਸ਼ਿਆਂ ਦੇ ਸੁਦਾਗਰ ਨੇ ਉਹਨਾਂ ਦੀ ਕੋਈ ਆਉਣ ਵਾਲੇ ਸਮੇਂ 'ਚ ਜਿਹੜੀ ਹੈਲਪ ਨਹੀਂ ਕੀਤੀ ਜਾਊਗੀ। ਔਰ ਜਿਹੜੇ ਸਾਡੇ ਗੈਰ ਸਮਾਜੀ ਅਨਸਰ ਹੈ ਉਹਨਾਂ ਵਾਸਤੇ ਵੀ ਆਪਾਂ ਵੱਖ-ਵੱਖ ਲੋਕਾਂ ਨੂੰ ਜਾਗਰੂਕ ਕਰਾਂਗੇ ਔਰ ਜੋ ਵੀ ਲੋਕਾਂ ਦੀ ਲੋੜ ਅਨੁਸਾਰ ਕਰਨਾ ਪਿਆ ਅਸੀਂ ਕਰਾਂਗੇ।
ਜੀ, ਤੇ ਅੱਗੇ ਨੂੰ ਕੀ ਆਸ ਕਰਦੇ ਹਾਂ ਆਪਾਂ, ਜਿਵੇਂ ਕਿ ਤੁਸੀਂ ਅੱਜ ਜਿਹੜਾ ਐਡਾ ਵੱਡਾ ਕੈਂਪ ਲਾਇਆ, ਤੇ ਉਦੋਂ ਅੱਗੇ ਤੁਸੀਂ ਕੀ ਅੱਗੇ ਹੋਰ ਕੀ ਕੀ ਕਰ ਰਹੇ ਸਰਕਾਰ ਉਹਨਾਂ ਪ- ਪਿੰਡ ਵਾਸੀਆਂ ਵੱਲੋਂ?
ਦੇਖੋ, ਅਸੀਂ ਸਾਡੇ ਕੋਲ ਜਿਵੇਂ ਕਿ ਸਰਕਾਰ ਵੱਲੋਂ ਵੱਖ-ਵੱਖ ਸਕੀਮਾਂ ਨੇ ਅਤੇ ਜਿਹਦੇ ਵਿੱਚ ਉਹਨਾਂ ਨੂੰ ਪਹਿਲਾਂ ਟ੍ਰੇਨਿੰਗ ਦਿੱਤੀ ਜਾਂਦੀ ਹੈ ਬੱਚਿਆਂ ਨੂੰ, ਉਸ ਤੋਂ ਬਾਅਦ ਉਹਨਾਂ ਨੂੰ ਨੌਕਰੀ ਦਿੱਤੀ ਜਾਂਦੀ ਹੈ। ਦਸਵੀਂ ਪਾਸ ਘੱਟੋ ਘੱਟ ਅਠਾਰਾਂ ਤੋਂ ਲੈ ਕੇ ਪੈਂਤੀ ਸਾਲ ਦੀ ਉਮਰ ਤੱਕ ਦੇ ਉਹਨਾਂ ਬੱਚਿਆਂ ਦਾ ਅਸੀਂ ਚਾਰ ਦਿਨ ਪਹਿਲਾਂ ਕੈਂਪ ਲਾ ਕੇ ਹਟੇ ਹਾਂ, ਜਿਨ੍ਹਾਂ ਦੇ ਵਿੱਚ ਸਾਡੇ ਕੱਲ੍ਹ ਤੋਂ ਕੁਝ ਬੱਚੇ ਸਾਡੇ ਟ੍ਰੇਨਿੰਗ ਕਰਨ ਚਲੇ ਗਏ ਰੋਪੜ, ਜਿਨ੍ਹਾਂ ਦਾ ਟ੍ਰੇਨਿੰਗ ਦਾ ਖਰਚਾ ਸਾਰਾ ਸਰਕਾਰ ਦੇਊਗੀ, ਕੋਈ ਖਰਚਾ ਨਹੀਂ ਹੋਊਗਾ।
ਜੀ। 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 ਜੀ।
ਔਰ ਟ੍ਰੇਨਿੰਗ ਜੇਕਰ ਮੋਹਾਲੀ ਜਾਂ ਕਿਤੇ ਹੋਰ ਹੁੰਦੀ ਹੈ ਤਾਂ ਉਹਦਾ ਕਿਰਾਇਆ ਵੀ ਜਿਹੜੀ ਸਰਕਾਰ ਦੇਊਗੀ, ਉਹਨਾਂ ਦਾ ਕੋਈ ਖਰਚਾ ਨਹੀਂ ਹੋਊਗਾ। ਅਤੇ ਉਸ ਤੋਂ ਬਾਅਦ ਜਿਹੜੀ ਨੌਕਰੀ ਵੀ ਆਸਾਨੀ ਤੌਰ 'ਤੇ ਉਹਨਾਂ ਨੂੰ ਜਿਹੜੀ ਜਿਹੜੀ ਆ ਉਹ ਜਿਹੜੀ ਆ ਉਹ ਮਿਲ ਜੇਗੀ ਉਹਨਾਂ ਨੂੰ।
ਜੀ।
ਜਿਵੇਂ ਵੇਅਰ ਹਾਊਸ ਕਾਰਪੋਰੇਸ਼ਨ ਵਗੈਰਾ ਦੇ ਵਿੱਚ ਬਹੁਤ ਸਾਰੀਆਂ ਅਸਾਮੀਆਂ ਹੈਗੀਆਂ, ਉੱਥੇ ਜਿਹੜਾ ਬੱਚਿਆਂ ਨੂੰ ਸੈਟਲ ਕੀਤਾ ਜਾਊਗਾ।
ਇਹ ਹੁਣ ਕਾਰਡ ਦੁਬਾਰਾ ਕਢਾਉਣਾ
ਅ, ਸਰ ਸਾਡੇ ਕਾ- ਕਾਫੀ ਉਪਰਾਲਾ, ਇਹ ਬਹੁਤ ਵਧੀਆ ਉਪਰਾਲਾ ਹੈ, ਸਰਕਾਰ ਵੱਲੋਂ ਜਿਹੜੀ ਸ- ਸਕੀਮਾਂ ਮਿਲਦੀਆਂ, ਲੇਕਿਨ ਕੁਛ ਜਿਹੜੇ ਸਾਡੇ ਅ, ਨੁਮਾਇੰਦੇ ਦੀ ਗੱਲ ਕਰ ਲਈਏ ਆਪਾਂ ਜਾਂ ਪੰਚਾਇਤ ਨੂੰ ਇਹ ਚੀਜ਼ਾਂ ਦੀ ਪਤਾ ਨਹੀਂ ਹੁੰਦਾ। ਜਿਵੇਂ ਤੁਸੀਂ ਇਹ ਪਤਾ ਕਰਕੇ ਇਹ ਜਿਹੜੇ ਟ੍ਰੇਨਿੰਗ ਉੱਤੇ ਜਿਹੜੇ ਨਿਆਣੇ ਭੇਜੇ ਆ, ਅਤੇ ਜੇ ਕੁਛ ਨਿਆਣਿਆਂ ਨੂੰ ਇਹ ਚੀਜ਼ਾਂ ਦਾ ਨਹੀਂ ਅਵੇਅਰ ਹੋਏ ਹੋਣੇ, ਨਹੀਂ ਪਤਾ ਲੱਗਿਆ ਹੋਊਗਾ ਉਹਨਾਂ ਨੂੰ, ਅੱਗੇ ਤੁਸੀਂ ਕੋਈ ਹੋਰ ਕੈਂਪ ਰੱਖ ਰਹੇ ਹੈ?
ਹਾਂਜੀ, ਅਸੀਂ ਲੋਕ ਜਾਗਰੂਕਤਾ ਕੈਂਪ ਵੀ ਆਉਣ ਵਾਲੇ ਸਮੇਂ 'ਚ ਲਾਵਾਂਗੇ।
ਜੀ।
ਹੁਣ ਜਿਵੇਂ ਅੱਜ ਵੀ ਇੱਥੇ ਕਾਫੀ ਲੋਕ ਬੈਠੇ, ਉਹਨਾਂ ਨੂੰ ਪਤਾ ਨਹੀਂ ਹੈ ਕਿ ਆਭਾ ਕਾਰਡ ਕਾਹਦੇ ਵਾਸਤੇ ਹੈ, ਈ ਸ਼ਰਮ ਕਾਰਡ ਕਾਹਦੇ ਵਾਸਤੇ ਹੈ।
ਜੀ। ਹੂੰ।
ਆਹ ਜਿਹੜੀਆਂ ਵੱਖ-ਵੱਖ ਉਹਨਾਂ ਬਾਰੇ ਅਸੀਂ ਜਾਣਕਾਰੀ ਦੇ ਰਹੇ ਹਾਂ।
ਜੀ।
ਔਰ ਵੱਡਾ ਪਿੰਡ ਹੈ, ਇੱਕ ਦੇ ਵਿੱਚ ਨਹੀਂ ਹੁੰਦੀ, ਅਤੇ ਅਸੀਂ ਗੁਰਦੁਆਰੇ, ਮੰਦਰ ਦੇ ਵਿੱਚ ਜਾਂ ਸੋਸ਼ਲ ਮੀਡੀਆ ਰਾਹੀਂ ਐਡਵਰਟਾਈਜ਼ਮੈਂਟ ਕਰਕੇ ਲੋਕਾਂ ਨੂੰ ਇਨਵਾਈਟ ਕਰ ਰਹੇ ਹਾਂ, ਬੁਲਾ ਰਹੇ ਹਾਂ।
ਹੂੰ। ਹੂੰ। ਜੀ। ਹੂੰ।
ਉਹਨਾਂ ਨੂੰ ਵੱਖ-ਵੱਖ ਸਕੀਮਾਂ ਬਾਰੇ ਜੋ ਵੀ ਸਾਡੇ ਹੱਥ 'ਚ ਪੰਚਾਇਤ ਦੇ ਹੈਗਾ, ਉਹ ਅਸੀਂ ਉਹ ਆਉਣ ਵਾਲੇ ਸਮੇਂ 'ਚ ਪਹਿਲਾਂ ਵੀ ਦਿੱਤਾ ਅਤੇ ਬਾਅਦ 'ਚ ਵੀ ਅਸੀਂ ਉਹ ਲੋਕਾਂ ਦੀ ਜਿਹੜੀ ਸਹਾਇਤਾ ਉਹ ਕਰਦੇ ਰਹਾਂਗੇ।
ਜੀ, ਹੋਰ ਕੁਛ ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਬਸ ਮੈਂ ਤਾਂ ਇਹ ਗੱਲ ਕਹਾਂਗਾ, ਆਮ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਇੱਕ ਤਾਂ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖੋ। ਦੂਜਾ ਮੈਂ ਇਹ ਗੱਲ ਕਹੂੰਗਾ ਕਿ ਬੱਚਿਆਂ ਨੂੰ ਕਿਸੇ ਵੀ ਹਾਲਤ ਵਿੱਚ ਵਿਹਲਾ ਨਾ ਰਹਿਣ ਦਿਓ। ਇਹ ਨਹੀਂ ਕਿ ਆਪਣੇ ਬੱਚਿਆਂ ਦੀ ਸਾਂਭ ਸੰਭਾਲ ਕਰਨੀ ਉਹ ਵਧੀਆ ਗੱਲ ਹੈ, ਸਿਰਫ ਆਪਣੇ ਬੱਚੇ ਦੀ ਸਾਂਭ ਸੰਭਾਲ ਕਰੋ, ਪਰ ਸਾਰਿਆਂ ਦੀ ਬੱਚਿਆਂ ਦੀ ਸਾਂਭ ਸੰਭਾਲ ਕਰਨੀ ਤਾਂ ਕਿ ਤੁਹਾਡਾ ਬੱਚਾ ਸਹੀ ਹੈ, ਕੋਈ ਦੂਜਾ ਨਾ ਖਰਾਬ ਕਰ ਦੇਵੇ। ਇਸ ਕਰਕੇ ਦੂਜਿਆਂ ਦੇ ਬੱਚੇ ਨੂੰ ਵੀ ਸਾਂਭ ਸੰਭਾਲ ਕਰਨੀ ਸਾਡੇ ਲਈ ਬਹੁਤ ਜ਼ਰੂਰੀ ਹੈ।
ਇਹਦੇ ਮੋਬਾਈਲ ਇਹਦੇ
ਸਾਨੂੰ ਸਰਬੱਤ ਦੇ ਭਲੇ ਦੀ ਵਿਚਾਰਧਾਰਾ ਨੂੰ ਅੱਖੋਂ ਪਰੋਖੇ ਆਪਾਂ ਨਹੀਂ ਕਰ ਸਕਦੇ।
ਘਰ ਵਾਲਾ
ਇਹਦੇ 'ਚ ਸਾਡਾ ਭਲਾ ਅਤੇ ਲੋਕਾਂ ਦਾ ਭਲਾ।
ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
Thank you ਜੀ, thank.